ਗੁਰੂ ਦੇ ਅੱਗੇ ਅਰਦਾਸ ਹਮਾਰੀ ਜੀਓ, ਪਿੰਡ ਸਭ ਤੇਰਾ, ਕਹੋ ਨਾਨਕ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ। ਪਾਏ ਸੋ ਥਾਈ ਹੋਈ ਸਹਾਏ। ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ, ਸੋ ਥਾਈ ਹੋਈ ਸਹਾਏ, ਸੋ ਥਾਈ ਹੋਈ ਸਹਾਏ। ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਪਿੰਡ Bariwala ਦੀਆਂ ਸਰਬੱਤੀ ਸੰਗਤਾਂ ਦੇ ਸਹਿਯੋਗ ਦੇ ਨਾਲ ਮਹਾਰਾਜ ਮਾਘੀ ਦੇ ਪਵਿੱਤਰ ਦਿਹਾੜੇ ਨੂੰ ਮੁੱਖ ਰੱਖਦੇ ਹੋਇਆਂ ਹਰ ਸਾਲ ਦੇ ਸਾਲ ਗੁਰੂ ਸਾਹਿਬ ਸੰਗਤਾਂ ਇਕੱਤਰ ਹੋ ਕੇ Langar ਦੀ ਸੇਵਾ ਕਰਦੇ ਨੇ। ਇਸ ਵਾਰ ਮਹਾਰਾਜ ਤੁਹਾਡੇ ਆਸਰਾ ਲੈ ਕੇ ਸੰਗਤਾਂ ਵੱਲੋਂ ਗੁਰੂ ਕੇ Langar ਦੀ ਆਰੰਭਤਾ ਹੋ ਰਹੀ ਹੈ। ਮਹਾਰਾਜ ਕਰੋ ਕਿਰਪਾ, ਆਪ ਦੇ ਗੁਰਮਤਿ ਅਨੁਸਾਰ ਗੁਰੂ ਕਾ ਦੇਗਾਂ ਸਜ ਕੇ ਹਾਜ਼ਰ ਨੇ, ਗੁਰੂ ਕਾ Langar ਸਜ ਕੇ ਹਾਜ਼ਰ ਹੈ। ਮਹਾਰਾਜ ਆਪ ਪਹਿਲਾਂ ਦਰ ਪ੍ਰਵਾਨ ਕਰੋ ਜੀ।
ਸਾਡੀ ਵੀ ਬਣਾ ਦਿਓ ਯਾਰ।
ਸਭ ਮਿਥਿਆ
ਮਰਿਆਦੇ ਜਾ ਕੇ ਵਾਹਿਗੁਰੂ ਜੀ, ਆਇਓ ਵਾਹਿਗੁਰੂ ਜੀ। ਮਿੱਟੀ ਦੇ ਮਿੱਟੀ ਦੇ ਪ੍ਰਸ਼ਾਦੇ ਆ ਵਾਹਿਗੁਰੂ ਜੀ, ਸਰੋਂ ਦਾ ਸਾਗ ਵਾਹਿਗੁਰੂ ਜੀ ਤੇ ਨਾਲ ਲੱਸੀ ਆ। ਆਇਓ ਵਾਹਿਗੁਰੂ ਜੀ Langar ਛਕ ਕੇ।
ਸਤਿਗੁਰ ਨਦਰ।
ਛਕ ਕੇ ਨਾਲ ਚਾਹ, ਨਾਲ ਸ਼ੱਕਰਪਾਰੇ। ਸੇਵਾਦਾਰ ਵੀ ਬਹੁਤ ਵਧੀਆ ਸੇਵਾ ਕਰ ਰਹੇ ਆ।